ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਜਾਣਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ villagerfam ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਜੱਟ ਜ਼ਿਮੀਂਦਾਰਾਂ ਦੇ ਕੋਲ ਇਨਕਮ ਦੇ ਸਿਰਫ ਦੋ ਹੀ ਸੋਰਸ ਹੁੰਦੇ ਆ, ਇੱਕ ਤਾਂ ਖੇਤੀਬਾੜੀ ਹੁੰਦੀ ਆ ਔਰ ਦੂਸਰਾ ਹੁੰਦਾ ਹੈ ਆਪਣੇ ਐਨੀਮਲਸ। ਬਟ ਪਿਛਲੇ ਕੁਝ ਟਾਈਮ ਦੇ ਵਿੱਚੋਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਲੋਕ ਕਹਿ ਦਿੰਦੇ ਆ ਕਿ ਪਸ਼ੂ ਸਾਂਭਦੇ ਆ ਤਾਂ ਪਸ਼ੂਆਂ ਦਾ ਖਰਚਾ ਬਹੁਤ ਜ਼ਿਆਦਾ ਹੈ, ਬਟ ਦੁੱਧ ਘੱਟ ਦੇਣ ਨਾਲੋਂ ਆਪਦਾ ਖਰਚਾ ਵੀ ਨਹੀਂ ਮੋੜ ਪਾਉਂਦੇ। ਬਟ ਇਹ ਚੀਜ਼ ਗਲਤ ਹੈ, ਕਿਉਂਕਿ ਪਸ਼ੂਆਂ ਨੂੰ ਉਹਨਾਂ ਦੇ ਖੁਰਾਕ ਮੁਤਾਬਕ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿੱਚ ਦੁੱਧ ਦੀ ਮਾਤਰਾ ਵਧੇ। ਸਾਡਾ ਘਰ ਦਾ ਘਰੇਲੂ ਨੁਸਖਾ ਬਣਾਇਆ ਹੋਇਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜਿਹੜਾ ਕਿ ਅਸੀਂ ਪਸ਼ੂਆਂ 'ਤੇ ਅਜਮਾ ਕੇ ਵੀ ਵੇਖਿਆ ਔਰ ਹੁਣ ਅਸੀਂ ਪਾ ਵੀ ਰਹੇ ਹਾਂ ਕੰਟੀਨਿਊਸਲੀ, ਅਤੇ ਪਿਛਲੇ ਕੁਝ ਦਸ ਦਿਨਾਂ ਦੇ ਵਿੱਚ ਅਤੇ ਮੱਝ ਦੇ ਦੁੱਧ ਦੇ ਵਿੱਚ ਇੱਕ ਲੀਟਰ ਦੁੱਧ ਦਾ ਫਰਕ ਵੀ ਪਿਆ। ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾ ਕੇ ਪਾਊਡਰ ਤਿਆਰ ਕੀਤਾ। ਸਭ ਤੋਂ ਪਹਿਲਾਂ ਤਾਂ ਤੁਸੀਂ ਲੈਣੀ ਹੈ ਦੋ ਕਿਲੋ ਸਿੱਟਾ ਮਿਸਰੀ, ਇੱਕ ਕਿਲੋ ਸੌਂਫ, ਅੱਧਾ ਕਿਲੋ ਮੇਥੀ ਦਾਣਾ ਅਤੇ ਅੱਧਾ ਕਿਲੋ ਤੁਸੀਂ ਬੱਗਾ ਜੀਰਾ ਲੈਣਾ। ਇਹਨਾਂ ਸਾਰੇ ਚਾਰਾਂ ਚੀਜ਼ਾਂ ਦੀ ਅਲੱਗ-ਅਲੱਗ ਅਹਿਮੀਅਤ ਹੈ ਅਤੇ ਇਹ ਪਸ਼ੂਆਂ ਦੇ ਦੁੱਧ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਆ, ਜੋ ਕਿ ਅਸੀਂ ਪਰਸਨਲੀ ਅਜਮਾਏ ਹੋਏ ਆ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਚਾਰਾਂ ਚੀਜ਼ਾਂ ਦੇ ਅਲੱਗ-ਅਲੱਗ ਪਸ਼ੂਆਂ ਲਈ ਕੀ ਕੀ ਫਾਇਦੇ ਨੇ। ਜਿਹੜੀ ਸਿੱਟਾ ਮਿਸਰੀ ਆਪਾਂ ਲਵਾਂਗੇ, ਉਹ ਦੁੱਧ ਦੀ ਖਾਰ ਪਾਉਣ ਲਈ ਜ਼ਿਆਦਾਤਰ ਯੂਜ਼ ਕੀਤੀ ਜਾਂਦੀ ਹੈ। ਉਹਦੇ ਨਾਲ ਦੁੱਧ ਦੀ ਮਾਤਰਾ ਜਿਹੜੀ ਹੈਗੀ ਉਹ ਆਟੋਮੈਟਿਕਲੀ ਵੱਧ ਜਾਂਦੀ ਹੈ। ਅਤੇ ਜਿਹੜੀ ਸੌਂਫ ਹੈ ਉਹ ਪਸ਼ੂਆਂ ਦੇ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਅਹਿਮੀਅਤ ਰੱਖਦੀ ਹੈ। ਜੇਕਰ ਉਹਨਾਂ ਦਾ ਹਾਜ਼ਮਾ ਵਧੀਆ ਹੋਊਗਾ ਤਾਂ ਨੋਰਮਲ ਜਿਹੀ ਗੱਲ ਹੈ ਕਿ ਉਹ ਜ਼ਿਆਦਾ ਦੁੱਧ ਦੇਣਗੇ। ਅਤੇ ਜਿਹੜਾ ਮੇਥੀ ਦਾਣਾ ਉਹ ਜਿੰਨੀਆਂ ਵੀ ਪ੍ਰੋਬਲਮਸ ਪੇਟ ਦੀਆਂ, ਪੇਟ ਨਾਲ ਰਿਲੇਟਡ ਹੁੰਦੀਆਂ ਪਸ਼ੂਆਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸੋਲਵ ਕਰਨ ਦੇ ਲਈ ਯੂਜ਼ ਕੀਤਾ ਜਾਂਦਾ। ਜਿਹੜਾ ਬੱਗਾ ਜੀਰਾ ਇਹ ਇਮਿਊਨਿਟੀ ਸਿਸਟਮ ਨੂੰ ਬੂਸਟ ਕਰਦਾ ਅਤੇ ਇਹ ਚਾਰੋਂ ਚੀਜ਼ਾਂ ਮਿਲ ਕੇ ਪਸ਼ੂਆਂ ਦੀ ਮੈਮਰੀ ਗਲੈਂਡ ਨੂੰ ਕਾਫੀ ਜ਼ਿਆਦਾ ਤਾਕਤਵਰ ਬਣਾ ਦਿੰਦੀਆਂ, ਜਿਨ੍ਹਾਂ ਨਾਲ ਜ਼ਿਆਦਾ ਦੁੱਧ ਪ੍ਰੋਡਿਊਸ ਹੁੰਦਾ। ਇਹਦੇ ਵਿੱਚ ਤੁਸੀਂ ਆਪਣੀ ਚੁਆਇਸ ਦੇ ਮੁਤਾਬਕ ਮਿੱਠਾ ਸੋਡਾ ਵੀ ਐਡ ਕਰ ਸਕਦੇ ਹੋ। ਜਿਹੜਾ ਮਿੱਠਾ ਸੋਡਾ ਹੈ ਉਹ ਵੀ ਹਾਜ਼ਮੇ ਲਈ ਯੂਜ਼ ਕੀਤਾ ਜਾਂਦਾ ਹੈ ਅਤੇ ਮਿੱਠਾ ਸੋਡਾ ਤਾਂ ਵੈਸੇ ਰੋਜ਼ ਹੀ ਪਸ਼ੂਆਂ ਦੇ ਖਾਣੇ ਦੇ ਵਿੱਚ ਸ਼ਾਮਿਲ ਹੋਣਾ ਜ਼ਰੂਰੀ ਹੈ, ਇਹਦੇ ਨਾਲ ਉਹਨਾਂ ਦਾ ਹਾਜ਼ਮਾ ਜਿਹੜਾ ਉਹ ਸੈੱਟ ਰਹਿੰਦਾ। ਤਾਂ ਜਿਹੜੀਆਂ ਇਹ ਚਾਰੋਂ ਚੀਜ਼ਾਂ ਨੇ, ਚਾਰੋਂ ਚੀਜ਼ਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਗ੍ਰੈਂਡ ਕਰ ਲੈਣਾ ਅਤੇ ਇਹਨਾਂ ਸਾਰਿਆਂ ਨੂੰ ਗ੍ਰੈਂਡ ਕਰਕੇ ਇੱਕ ਬਾਲਟੀ ਦੇ ਵਿੱਚ ਇਕੱਠਾ ਕਰਕੇ ਤੁਸੀਂ ਰੱਖ ਸਕਦੇ ਹੋ ਔਰ ਇਹਨੂੰ ਇੱਕ ਟਾਈਮ ਹੀ ਦੇਣਾ, ਚਾਹੇ ਤਾਂ ਸੁਬਾਹ ਦਾ ਟਾਈਮ ਲੈ ਲਓ, ਚਾਹੇ ਸ਼ਾਮ ਦਾ ਟਾਈਮ ਲੈ ਲਓ। ਜੇ ਜਿੰਨੀ ਕੁਆਂਟਿਟੀ ਦੇ ਵਿੱਚ ਤੁਸੀਂ ਪਹਿਲੇ ਦਿਨ ਦਿਓਗੇ, ਉਨੀ ਕੁਆਂਟਿਟੀ ਦੇ ਵਿੱਚ ਹੀ ਤੁਸੀਂ ਅਗਲੇ ਦਿਨ ਦੇਣਾ। ਪੰਦਰਾਂ ਦਿਨਾਂ ਤੱਕ ਇਹਨੂੰ ਯੂਜ਼ ਕਰਕੇ ਦੇਖੋ, ਡੈਫੀਨੇਟਲੀ ਤੁਹਾਡੇ ਪਸ਼ੂਆਂ ਦੇ ਦੁੱਧ ਦੀ ਮਾਤਰਾ ਜਿਹੜੀ ਉਹ ਇਨਕਰੀਜ਼ ਹੋ ਜੂਗੀ, ਕਿਉਂਕਿ ਇਹ ਸਾਡਾ ਪਰਸਨਲੀ ਅਜਮਾਇਆ ਹੋਇਆ ਨੁਸਖਾ ਹੈ।
ਜਦੋਂ ਤੁਸੀਂ ਇਹ ਬਣਾਓਗੇ ਪਾਊਡਰ ਤਾਂ ਬਿਲਕੁਲ ਇੱਦਾਂ ਦਾ ਬਣ ਜਾਊਗਾ। ਬਹੁਤ ਇਹਦੀ ਸਮੈਲ ਵੀ ਬਹੁਤ ਜ਼ਿਆਦਾ ਵਧੀਆ ਔਰ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ। ਤਾਂ ਇਹਨੂੰ ਤੁਸੀਂ ਦਾਣੇ ਦੇ ਵਿੱਚ ਵੀ ਦੇ ਸਕਦੇ ਹੋ ਅਤੇ ਪੱਠਿਆਂ ਦੇ ਉੱਤੇ ਸੁੱਕਾ ਵੀ ਭੁੱਕ ਕੇ ਦੇ ਸਕਦੇ ਹੋ। ਇਸ ਨੁਸਖੇ ਦਾ ਹੰਡਰਡ ਪਰਸੈਂਟ ਰਿਜ਼ਲਟ ਲੈਣ ਦੇ ਲਈ ਤੁਸੀਂ ਇਹ ਚੀਜ਼ 'ਤੇ ਗੌਰ ਕਰਨੀ ਹੈ ਕਿ ਤੁਹਾਡੇ ਪਸ਼ੂਆਂ ਦੀ ਜਿਹੜੀ ਹੈ ਡੀਵਾਰਮਿੰਗ ਹੋਣੀ ਬਹੁਤ ਜ਼ਰੂਰੀ ਹੈ। ਇਹ ਪ੍ਰੋਸੈਸ ਸਟਾਰਟ ਕਰਨ ਤੋਂ ਪਹਿਲਾਂ ਉਹਨਾਂ ਨੂੰ ਡੀਵਾਰਮਿੰਗ ਦੀ ਗੋਲੀ ਦਿਓ। ਸੋ ਸਾਡਾ ਨੁਸਖਾ ਅਪਣਾ ਕੇ ਦੇਖਿਓ, ਜੇ ਤੁਹਾਨੂੰ ਬੈਸਟ ਰਿਜ਼ਲਟ ਮਿਲਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਦੇਖਣ ਦੇ ਲਈ thank you so much.